ਲਓ ਵੀ ਮਿੱਤਰੋ, ਇਨੋਵਾ ਲੈਣ ਦੀ ਆਪਾਂ ਤੁਹਾਡੇ ਵਾਸਤੇ ਸੱਤ। ਪਹਿਲੀ ਬਾਈ ਜੀ, ਮਾਡਲ ਕਿੰਨਾ ਜੀ?
ਦੋ ਹਜ਼ਾਰ ਸੱਤ ਮਾਡਲ, ਉਨੱਤੀ ਤੱਕ ਪਾਸ ਆ ਬਾਈ ਜੀ।
ਜੀ,
ਰੇਟ ਹੈਗਾ ਜੀ ਇਹ ਗੱਡੀ ਦਾ ਦੋ ਲੱਖ ਪੰਦਰਾਂ ਹਜ਼ਾਰ।
ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਦਸ ਹਜ਼ਾਰ ਦੀ ਲੈ ਜਾਓ ਬਾਈ।
ਦੇ ਦਿਆਂਗੇ ਜੀ।
ਅੱਠ ਮਾਡਲ ਬਾਈ ਜੀ,
ਅਠਾਈ ਤੱਕ ਪਾਸ, ਰੇਟ ਹੈਗਾ ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ, ਤੀਹ ਦੀ ਦੇ ਦਿਓ।
ਦੇ ਦਿਆਂਗੇ ਜੀ, ਤੀਹ ਦੀ ਦੇ ਦਿਆਂਗੇ।
ਲਓ ਵੀ, ਚੱਕ ਲਓ ਤੀਹ ਦੀ। ਇਦੋਂ ਅੱਗੇ ਨੌ ਮਾਡਲ।
ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਹੈਗੀ, ਦੋ ਲੱਖ ਪਝੱਤਰ ਹਜ਼ਾਰ ਦੀ।
ਲਓ ਵੀ, ਚੱਕ ਲਓ ਕਰਾਂ, ਚੱਕੋ ਚੱਕੋ ਵੀ, ਪੰਜ ਪੰਜ ਦਾ ਮਾਨ ਤਾਨ।
ਦੋ ਸੱਤਰ ਦੀ ਦੇ ਦਿਆਂਗੇ। ਹਾਂਜੀ।
ਇਦੋਂ ਅੱਗੇ ਫੇਰ ਨੌ ਮਾਡਲ।
ਇਹ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਉਨੱਤੀ ਦੇ ਦਸਵੇਂ ਮਹੀਨੇ ਤੱਕ ਦੀ ਪਾਸਿੰਗ ਇਹਦੀ ਵੀ, ਬੀਮਾ ਪੋਲੂਸ਼ਨ ਪਿਆ ਜੀ ਇਹ ਗੱਡੀ ਦਾ ਵੀ।
ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਲਾਸਟ ਦੋ ਸੱਤਰ ਦੀ।
ਲਓ ਬਈ, ਦੋ ਲੱਖ ਸੱਤਰ ਹਜ਼ਾਰ ਦੀ ਸਾਰੀਆਂ ਗੱਡੀਆਂ ਦੀ ਪਾਸਿੰਗਾਂ ਵਗੈਰਾ ਪਈਆਂ ਬਾਈ।
ਵੱਡੀ ਜਾਲੀ ਦੇ ਵਿੱਚ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਤੀਹ ਤੱਕ ਪਾਸਿੰਗ, ਬੀਮਾ ਪੋਲੂਸ਼ਨ ਇਹਦਾ ਵੀ ਪਿਆਗਾ।
ਦੋ ਹਜ਼ਾਰ ਤੀਹ ਤੱਕ ਪਾਸਿੰਗ ਆ, ਨਿਊ ਸ਼ੇਪ ਦੇ ਵਿੱਚ ਤਿਆਰ ਆ, ਲੱਗੀ ਵੱਜੀ ਗੱਡੀ ਕੋਈ ਨਹੀਂ, ਸਾਰੀਆਂ ਗੱਡੀਆਂ ਦੀ ਸਰਵਿਸ ਵਗੈਰਾ ਹੋਈ ਵੀ।
ਦੋ ਸੱਤਰ ਦੀ ਦੇ ਦਾਂਗੇ ਬਾਈ ਇਹ ਵੀ।
ਦੋ ਲੱਖ ਸੱਤਰ ਹਜ਼ਾਰ ਦੀ ਇਹ ਵੀ ਮਿਲ ਜਾਣੀ ਆ।
ਗਿਆਰਾਂ ਮਾਡਲ ਆ ਗਈ ਜੀ।
ਗਿਆਰਾਂ ਮਾਡਲ ਬਾਈ, ਰੇਟ
ਇਹ ਦੇ ਦਾਂਗੇ ਤਿੰਨ ਲੱਖ ਰੁਪਏ ਦੀ।
ਤਿੰਨ ਲੱਖ ਦੀ, ਬੀਮਾ ਬੂਮਾ ਵੀ ਪਿਆ ਬਈ ਇਹਦਾ।
ਹਾਂਜੀ। ਆ ਗਈ ਬਾਰਾਂ ਮਾਡਲ, ਇਹ ਗੱਡੀ ਦੇ ਦਾਂਗੇ ਆਪਾਂ ਤਿੰਨ ਲੱਖ ਸੱਠ ਹਜ਼ਾਰ ਦੀ ਲਾਸਟ ਜੀ।
ਇਦੋਂ ਅੱਗੇ ਬਾਰਾਂ ਮਾਡਲ। ਲਓ ਵੀ, ਕਰ ਲਓ ਸੰਪਰਕ ਕਰਾ ਵੀਰ ਨਾਲ, ਠੀਕ ਆ। ਨੰਬਰ ਸਕਰੀਨ ਤੇ ਪਾਏ ਵੇ ਆ। ਆ ਜਾਓ ਪਿੰਡ ਸਲਾਬਤਪੁਰੇ ਦੇ ਵਿੱਚ ਗੱਡੀ ਲੈਣ ਦੇ ਵਾਸਤੇ। ਧੰਨਵਾਦ ਜੀ।